ਕਿਸਾਨ ਵੀਰੋ, kisani kitta dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਤਾਜ਼ੀ ਸੂਈ ਹੋਈ ਵੈੜ ਦੀ ਡਿਟੇਲ ਸਾਂਝੀ ਕਰਾਂਗੇ ਤੇ ਜਿਹੜੀ ਵੀਡੀਓ ਬਣਾਉਣ ਦੀ ਆ ਤਰੀਕ ਨੋਟ ਕਰ ਲਓ, ਅੱਜ ਇੱਕ ਸਤੰਬਰ ਤੇ ਦੋ ਹਜ਼ਾਰ ਚੌਵੀ ਨੂੰ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਤੇ ਜਲਦੀ ਆਪਣੇ ਚੈਨਲ ਤੇ ਅਪਲੋਡ ਕਰਾਂਗੇ। ਤੇ ਜਿਹੜਾ ਸਮਾਂ ਵੀਡੀਓ ਬਣਾਉਣ ਦਾ ਲਗਭਗ ਕੋਈ ਚਾਰ ਵਜੇ ਦਾ। ਐਡਰੈਸ ਨੋਟ ਕਰ ਲਓ, ਪਿੰਡ ਦੁਗਲ ਵਾਲਾ ਤੇ ਤਹਿਸੀਲ ਜਿਹੜਾ ਜ਼ਿਲ੍ਹਾ ਵਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਤਰਨਤਾਰਨ ਲੱਗਦੇ ਆ ਤੇ ਤਰਨਤਾਰਨ ਤੋਂ ਦੂਰੀ ਲਗਭਗ ਕੋਈ ਛੇ ਕਿਲੋਮੀਟਰ ਦੀ ਆ। ਬਾਕੀ ਨੰਬਰ ਸਕਰੀਨ ਤੇ ਚਾਲੂ ਕਰ ਦਿਆਂਗੇ, ਜਿਹੜੇ ਵੀ ਵੀਰ ਦੇ ਵੈੜ ਪਸੰਦ ਆਉਂਦੀ ਆ ਉਹ ਆਪਣਾ ਸਾਈ ਬਿਆਨਾ ਕਰਕੇ ਪ੍ਰੋਪਰ ਐਡਰੈਸ ਦੀ ਜਾਣਕਾਰੀ ਲੈ ਕੇ ਖਰੀਦਦਾਰੀ ਕਰ ਸਕਦਾ ਵਾ। ਤੇ ਬਾਕੀ ਮੇਰੇ ਵੀਰਾਂ ਨੂੰ ਇਹੋ ਵਾਰ-ਵਾਰ ਬੇਨਤੀ ਹੁੰਦੀ ਆ ਵੀ ਕਦੇ ਵੀ ਪਸ਼ੂ ਦੀ ਖਰੀਦਦਾਰੀ ਕਰਦੇ ਜੇ, ਇੱਕ ਟਾਈਮ ਦੋ ਟਾਈਮ ਤਸੱਲੀ ਖੁਦ ਆਪ ਕਰਕੇ ਫਿਰ ਆਪਦੇ ਪੈਸਿਆਂ ਦਾ ਖਰਚ ਖਰਚਾ ਕਰਿਆ ਕਰੋ। ਹਾਂ ਦੋਸਤੋ, ਦੇਖ ਸਕਦੇ ਜੇ ਐਚ ਐਫ ਸਾਹੀਵਾਲ ਕ੍ਰੋਸ ਇਹ ਵੈੜ ਆ, ਜਿਹਨੂੰ ਆ ਫੇਸ ਕੁਆਲਿਟੀ ਚੈੱਕ ਕਰ ਲਓ। ਆ ਦੇਖ ਸਕਦੇ ਜੀ ਫੇਸ ਕੁਆਲਿਟੀ, ਸਾਹੀਵਾਲ ਐਚ ਐਫ ਦਾ ਕ੍ਰੋਸ ਇਹਨੂੰ ਮੰਨਿਆ ਜਾ ਸਕਦਾ ਵਾ। ਦੋਸਤੋ, ਇਹਨੂੰ ਜਿਹੜਾ ਸੂਈ ਨੂੰ ਲਗਭਗ ਕੋਈ ਸੱਤ ਤੋਂ ਅੱਠ ਦਿਨ ਦਾ ਸਮਾਂ ਹੋ ਗਿਆ ਵਾ। ਆ ਉਲਟ ਬਹਿਣੀ ਵਾਲੀ ਸਾਈਡ ਤੋਂ ਥਣਾਂ ਦਾ ਸਾਈਜ਼ ਚੈੱਕ ਕਰ, ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਆ। ਸੀਲ ਸਾਊ ਦੋਸਤੋ ਪੂਰੀ ਆ, ਆ ਦੇਖ ਸਕਦੇ ਜੀ। ਬਾਕੀ ਦੋਸਤੋ ਚਵਾਈ 'ਚ ਇੱਕ ਨੰਬਰ ਐ, ਪੋਲੀ ਮੋਟੀ ਧਾਰ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣ ਨਹੀਂ ਘੱਟ ਵੱਧ। ਚਵਾਈ ਦੀ ਦੋਸਤੋ ਆਪਣੀ ਫੁੱਲ ਗਰੰਟੀ ਹੋਏਗੀ। ਫਿਰ ਵੀ ਪਰ ਮੇਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ, ਦੋ ਟਾਈਮ ਨਹੀਂ ਤੇ ਇੱਕ ਟਾਈਮ ਆ ਕੇ ਜ਼ਰੂਰ ਤਸੱਲੀ ਕਰਿਆ ਕਰੋ, ਇੱਕ ਇੱਕ ਟਾਈਮ ਬੇਸ਼ੱਕ ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ। ਆਹ ਦੇਖ ਸਕਦੇ ਜੀ, ਸੀਲ ਸਾਊ ਦੋਸਤੋ ਪੂਰੀ ਆ, ਇਹ ਨਹੀਂ ਕਿ ਕੋਈ ਛੜਾ ਮਾਰਨ ਵਾਲੀ ਆ। ਹਾਂ ਦੇਖ ਸਕਦੇ ਜੀ, ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਲੱਗਾ ਦੋਸਤੋ। ਆ ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ। ਆ ਬਹਿਣੀ ਵਾਲੀ ਸਾਈਡ ਤੋਂ ਦੇਖ ਸਕਦੇ ਜੀ, ਆ ਮਿਲਕ ਵੇਨ ਵੀ ਮੋਟੀ ਮੋਟੀ ਨਜ਼ਰ ਆਉਂਦੀ ਹੋਊਗੀ ਵੀਰਾਂ ਨੂੰ। ਆ ਦੇਖ ਸਕਦੇ ਜੀ, ਸੀਲ ਸਾਊ ਦੋਸਤੋ ਪੂਰੀ ਆ, ਚਵਾਈ 'ਚ ਇੱਕ ਨੰਬਰ ਆ।
ਤੇ ਮਗਰ ਦੋਸਤੋ ਇਹਦੇ ਵੱਛਾ ਵਾ, ਲਾਸਟ ਤੇ ਆਪਾਂ ਉਹਦੀ ਵੀ ਥੋੜੀ ਵੀਡੀਓ ਬਣਾ ਕੇ ਪਾ ਦਾਂਗੇ। ਰਾਜੀ ਰੂਜੀ ਪੂਰੀ ਆ। ਜਿਹੜਾ ਦੋਸਤੋ ਇਹਦੇ ਕੋਲ ਮੌਕੇ ਤੇ ਹਾਜ਼ਰ ਆ, ਉਹ ਸੋਲਾਂ ਤੋਂ ਸਤਾਰਾਂ ਲੀਟਰ ਹਾਜ਼ਰ ਹੈ ਮੌਕੇ ਤੇ, ਅੱਜ ਸੱਤ ਅੱਠ ਦਿਨ ਦੀ ਸੂਣ ਤੋਂ ਬਾਅਦ ਆ। ਤੇ ਜਿਹੜਾ ਵੀਹ ਪਲੱਸ ਬੜੇ ਆਰਾਮ ਨਾਲ ਜਾਏਗੀ। ਬਾਕੀ ਮੌਸਮ ਵੀ ਬਹੁਤ ਵਧੀਆ ਆ ਰਿਹਾ। ਬਾਕੀ ਇਹਨਾਂ ਵੈੜਾਂ ਨੂੰ ਗਰਮੀ ਗੁਰਮੀ ਦੀ ਕੋਈ ਪਰਵਾਹ ਨਹੀਂ ਹੈ, ਕ੍ਰੋਸ ਪੰਚ ਆ ਦੇਖ ਸਕਦੇ ਜੀ। ਸੋਲਾਂ ਤੋਂ ਸਤਾਰਾਂ ਲੀਟਰ ਇਹਦੇ ਕੋਲ ਹਾਜ਼ਰ ਆ। ਕੋਈ ਵੀ ਵੀਰ ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰਕੇ ਫਿਰ ਆਪਦੇ ਪੈਸਿਆਂ ਦਾ ਖਰਚ ਖਰਚਾ ਕਰ ਸਕਦਾ ਵਾ। ਇੱਕ ਟਾਈਮ ਮੇਰੇ ਵੀਰ ਕੋਈ ਆ ਕੇ ਚੋਲੇ, ਇੱਕ ਟਾਈਮ ਦੋ ਟਾਈਮ ਭਾਵੇਂ ਲੀਟਰ ਮਰਵਾ ਲੇ ਵੀਡੀਓ ਕਾਲ ਤੇ। ਸੋ ਦੋਸਤੋ ਗੱਲ ਕਰਦੇ ਹੁਣ ਰੇਟ ਦੀ, ਬਿਲਕੁਲ ਜਾਇਜ਼ ਹੀ ਆਪਾਂ ਇਹਦਾ ਰੇਟ ਰੱਖਿਆ ਵਾ। ਰੇਟ ਕੋਈ ਆਪਾਂ ਇਹਦਾ ਸੱਠ ਨਹੀਂ ਕਰਨਾ, ਕੋਈ ਪਚਵੰਜਾ ਨਹੀਂ ਕਰਨਾ। ਰੇਟ ਦੋਸਤੋ ਇਹਦਾ ਬਵੰਜਾ ਹਜ਼ਾਰ ਆ ਤੇ ਪੰਜਾਹ ਹਜ਼ਾਰ ਦੀ ਆਪਾਂ ਵੈੜ ਦੇ ਦਾਂਗੇ। ਤੇ ਬੜੇ ਆਰਾਮ ਨਾਲ ਵੀਹ ਪਲੱਸ ਆਰਾਮ ਨਾਲ ਦੁੱਧ ਚਵਾਈ ਜਾਊਗੀ, ਵੀਹ ਆਰਾਮ ਨਾਲ ਮੰਨ ਕੇ ਚੱਲੋ, ਵੀਹ ਤੇ ਦਊਗੀ ਆਰਾਮ ਨਾਲ, ਕਿਉਂਕਿ ਜੇ ਸੱਤ ਅੱਠ ਦਿਨ ਦਾ ਜੇ ਮੈਲੇ ਤੋਂ ਨਹੀਂ ਚੱਲੀ ਵੈੜ। ਹਾਂ ਦੇਖ ਲਓ ਇੱਕ ਵਾਰ। ਤੇ ਪੰਜਾਹ ਹਜ਼ਾਰ ਚ ਦੋਸਤੋ ਮਾਣ ਤਾਣ ਥੋੜਾ ਬਹੁਤਾ ਹੀ ਹੋਣਾ, ਬਾਹਲਾ ਜ਼ਿਆਦਾ ਨਹੀਂ ਹੋਣਾ। ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ, ਆਪਦਾ ਸਾਈ ਬਿਆਨਾ ਕਰਕੇ ਆਪਦੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਆਹ ਦੋਸਤੋ ਆਹ ਵੱਛਾ ਵਾ ਇਹਦਾ, ਕੋਈ ਸੱਤ ਅੱਠ ਦਿਨ ਦਾ ਵਾ, ਆਹ ਦੇਖ ਸਕਦੇ ਜੀ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।